ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਸਭ ਤੋਂ ਪਹਿਲਾਂ ਆਪਣੀ ਜਲਦੀ ਜਲਦੀ ਵੀਡੀਓ ਨੂੰ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਦਿਓ ਤਾਂ ਕਿ ਨਵੇਂ ਤੋਂ ਨਵੇਂ ਸੰਦਾਂ ਦੀ ਤੁਹਾਡੇ ਕੋਲੇ ਹਰ ਰੋਜ਼ ਵੀਡੀਓ ਜਿਹੜੀ ਪਹੁੰਚਦੀ ਰਹੇ। ਤੇ ਜੇ ਕਿਸੇ ਭਰਾ ਨੇ ਆਪਣੇ ਕਿਸੇ ਵੀ ਸੰਦ ਦੀ ਐਡ ਲਗਵਾਉਣੀ ਹੈ ਤਾਂ ਸਕਰੀਨ ਦੇ ਥੱਲੇ ਆਪਣਾ ਨੰਬਰ ਸ਼ੋ ਹੋ ਰਿਹਾ, ਇਸ ਨੰਬਰ ਤੇ 5 ਤੋਂ 7 ਫੋਟੋਆਂ ਭੇਜ ਕੇ ਐਡ ਲਗਵਾ ਸਕਦੇ ਜੀ। ਤੇ ਅੱਜ ਤੁਹਾਡੇ ਲਈ ਆਪਾਂ ਲੈ ਕੇ ਆਏ ਹਾਂ ਦੋ ਟਰਾਲੇ ਸੇਲ ਨੇ, ਇੱਕੋ ਵੀਰ ਲਵੇ ਸੇਲ ਟਰਾਲੇ ਨੇ ਇਹ। ਸਭ ਤੋਂ ਪਹਿਲਾਂ ਇਹ ਟਰਾਲੇ ਦੇ ਆਪਾਂ ਸਾਈਜ਼ ਦੀ ਗੱਲ ਕਰ ਲਈਏ ਤਾਂ ਚੌੜਾਈ ਟਰਾਲੇ ਦੀ 6.5 ਤੇ ਲੰਬਾਈ 12 ਫੁੱਟ ਹੈ, ਯਾਨੀ ਕਿ 11 12 6.5 ਦਾ ਟਰਾਲਾ ਇਹ ਤੇ 2 ਫੁੱਟ ਬਾੜ ਹੈ ਟਰਾਲੇ ਦੀ। ਤੇ ਬਹੁਤ ਸੋਹਣਾ ਟਰਾਲਾ ਬਣਿਆ ਹੋਇਆ ਇਹ, ਲਿਫਟ ਲੱਗੀ ਹੋਈ ਹੈ ਟਰਾਲੇ ਨੂੰ, ਜਾਲੀ ਜਾਲੀ ਲੱਗੀ ਹੋਈ ਹੈ ਬੈੱਡ ਵਗੈਰਾ ਨੂੰ। ਫੁੱਲ ਸੋਹਣਾ ਟਰਾਲਾ ਤਿਆਰ ਹੋਇਆ ਹੋਇਆ ਤੇ ਫੁੱਲ ਹੈਵੀ ਹੈ। 10 ਨਟੀਆਂ ਹੱਬਾਂ ਤੇ ਰੇਲ ਦੇ ਹਿੱਸੇ ਨਾਲ ਟਰਾਲਾ ਤਿਆਰ ਹੋਇਆ ਹੋਇਆ, ਜਹਾਜ਼ੀ ਫਰਸ਼ ਲੱਗਿਆ ਹੋਇਆ ਟਰਾਲੇ ਨੂੰ, ਬਿਲਕੁਲ ਬੇਦਾਗ ਟਾਇਰ ਨੇ ਟਰਾਲੇ ਦੇ ਚਾਰੇ ਤੇ ਮੱਛੀ ਗਲ ਲੱਗਿਆ ਹੋਇਆ। ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਜਮਾਂ ਹੀ ਨਵਾਂ ਟਰਾਲਾ ਪਿਆ ਹੈਗਾ। ਵੇਟ ਦੀ ਗੱਲ ਕਰੀਏ ਟਰਾਲੇ ਦੀ ਤਾਂ 21 ਤੋਂ 22 ਕੁਇੰਟਲ ਵੇਟ ਹੈ ਟਰਾਲੇ ਦੇ ਵਿੱਚ ਬਿਨਾਂ ਟਾਇਰਾਂ ਤੋਂ, ਟਾਇਰਾਂ ਤੋਂ ਅਲੱਗ 21-22 ਕੁਇੰਟਲ ਵੇਟ ਹੈ ਟਰਾਲੇ ਦੇ ਵਿੱਚ। ਜੇਕਰ ਆਪਾਂ ਹੁਣ ਟਰਾਲੇ ਦੇ ਲੋਕੇਸ਼ਨ ਦੀ ਗੱਲ ਕਰੀਏ ਤਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ, ਲਹਿਰਾ ਗਾਗਾ ਏਰੀਆ ਵੀਰ ਦਾ। ਦੋਵੇਂ ਟਰਾਲੇ ਇੱਕੋ ਵੀਰ ਲਵੇ ਸੇਲ ਨੇ। ਰੇਟ ਦੀ ਜੇਕਰ ਗੱਲ ਕਰੀਏ ਟਰਾਲੇ ਦੀ ਆਪਾਂ, ਵੀਰ ਨੇ ਰੇਟ 1,80,000 ਰੁਪਇਆ ਰੱਖਿਆ ਟਰਾਲੇ ਦਾ ਤੇ ਬਾਕੀ ਮੌਕੇ ਤੇ ਫੁੱਲ ਮਾਣ ਤਾਣ ਜਿਹੜਾ ਕੀਤਾ ਜਾਊਗਾ। ਸਕਰੀਨ ਦੇ ਥੱਲੇ ਵੀਰ ਦਾ ਨੰਬਰ ਚੱਲ ਰਿਹਾ। ਅੱਗੇ ਗੱਲ ਕਰਦੇ ਹਾਂ ਆਪਾਂ ਇਹ ਟਰਾਲੇ ਦੀ। ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਮਿੱਤਰੋ ਸਾਈਜ਼ ਦੀ ਗੱਲ। ਸਾਈਜ਼ ਇਹਦਾ 14 ਫੁੱਟ ਲੰਬਾਈ ਤੇ 6.5 ਫੁੱਟ 14 ਟਰਾਲਾ ਇਹ ਤੇ 2 ਫੁੱਟ ਦੀ ਵਾੜ ਟਰਾਲੇ ਨੂੰ, ਯਾਨੀ ਕਿ 14 ਬਾਈ 6.5 ਦਾ ਟਰਾਲਾ ਇਹ। ਜਾਲੀ ਜੂਲੀ ਬੈੱਡ ਨੂੰ ਇਹਦੇ ਵੀ ਲੱਗੀ ਹੋਈ ਹੈ। 4 mm ਦਾ ਟਰਾਲੇ ਨੂੰ ਫਰਸ਼ ਲੱਗਿਆ ਹੋਇਆ ਸਾਦਾ ਤੇ ਬਿਲਕੁਲ ਸੋਹਣੀ ਕੰਡੀਸ਼ਨ ਦਾ। 10 ਨਟੀਆਂ ਹੱਬਾਂ ਲੱਗੀਆਂ ਹੋਈਆਂ ਨੇ ਟਰਾਲੇ ਨੂੰ, 12 ਇੰਚੀ ਚਾਸੀ ਲੱਗੀ ਹੋਈ ਹੈ। ਕੋਈ ਐਂਗਲ ਨਹੀਂ ਵਿੰਗੀ ਹੋਈ, ਕਿਤੇ ਜਰਾਈ ਗਲਾਈ ਨਹੀਂ ਟਰਾਲੇ ਦੇ, ਬਿਲਕੁਲ ਨਵਾਂ ਤੇ ਬੇਦਾਗ ਫਰਸ਼ ਪਿਆ, ਚਾਰੇ ਟਾਇਰ ਬੇਦਾਗ ਨੇ ਮਿੱਤਰੋ। ਤੇ ਇਹਦੇ ਵੀ ਮੱਛੀ ਹੁੱਕ ਲੱਗੀ ਹੋਈ ਹੈ, ਮੱਛੀ ਗਾਟਾ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਫੁੱਲ ਹੈਵੀ ਟਰਾਲਾ ਇਹ ਬਣਿਆ ਹੋਇਆ। ਇਹਦਾ ਵੀਰ ਨੇ ਵੇਟ ਨਹੀਂ ਦੱਸਿਆ ਹੈਗਾ। ਏਰੀਆ ਇਹਦਾ ਵੀ ਸੰਗਰੂਰ ਤੇ ਲਹਿਰਾ ਗਾਗਾ ਹੀ ਹੈ। ਇੱਕੋ ਵੀਰ ਲਵੇ ਦੋਵੇਂ ਟਰਾਲੇ ਇਹ ਸੇਲ ਨੇ।
ਇਹਦੇ ਵੀ ਲਿਫਟ ਪੰਪ ਹੈ ਜਿਹੜਾ ਜੈਕ ਵਾਲਾ ਲੱਗਿਆ ਹੋਇਆ ਹੈਗਾ। ਦੋਵੇਂ ਟਰਾਲੇ ਬਿਲਕੁਲ ਨਵੇਂ ਤੇ ਬੇਦਾਗ ਨੇ, ਕਿਤੇ ਕਿਸੇ ਤੇ ਜਰਾਈ ਗਲਾਈ ਨਹੀਂ ਹੈਗੀ। ਤੇ ਕੰਟੈਕਟ ਨੰਬਰ ਦੀ ਜੇਕਰ ਆਪਾਂ ਗੱਲ ਕਰ ਲਈਏ, ਸਕਰੀਨ ਤੇ ਸ਼ੋਅ ਹੋ ਰਿਹਾ। ਸੋ ਵੀਰ ਨਾਲ ਤੁਸੀਂ ਗੱਲਬਾਤ ਕਰਕੇ ਦੋਵੇਂ ਟਰਾਲੇ ਖਰੀਦ ਸਕਦੇ ਹੋ ਤੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ।